ਹੂੰ ਹੂੰ
ਉੱਥੋਂ ਲਈ ਆ। ਉਹ ਬੰਦੇ ਨੇ ਗਊ ਤੇ ਹੱਥ ਧਰਤਾ ਏ, ਕਹਿੰਦਾ ਬਾਈ ਪਲੋਨ ਦਾ ਹੇਠੋਂ ਮੈਂ ਬੱਤੀ ਲੀਟਰ ਦੁੱਧ ਚੋ ਲਿਆ।
ਹੂੰ
ਬਾਕੀ ਦੁੱਧ ਪੰਦਰਾਂ ਲੀਟਰ ਚਵਾ ਕੇ ਦਊਂ, ਚਾਰ ਡੰਗ, ਦੋ ਡੰਗ ਨਹੀਂ ਚਵਾਉਣੀ, ਚਾਰ ਚਵਾਉਣੀ ਆ, ਗਾਰੰਟੀ ਹੋਊਗੀ ਮੇਰੇ ਘਰ ਦੀ।
ਪੰ ਠੀਕ ਆ। ਹੂੰ ਹੂੰ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਜੀ ਪੰਜ ਚੰਗੇ ਦੁੱਧ ਵਾਲੇ, ਵਿੱਚੋਂ ਗੱਭਣ ਨਗ ਵੀ ਆ, ਸੂਏ ਸਵਾਏ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਮੁੱਲ ਬਾਈ ਕਹਿੰਦਾ ਬਿਲਕੁਲ ਆਪਣੇ ਜਾਇਜ਼ ਹੋਣਗੇ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ ਜੀ।
ਨਗ ਹੈਗੇ ਬਈ ਆਪਣੇ ਕੋਲ ਪੰਜ।
ਪੰਜ ਨਗ ਆ ਵੀਰ ਅੱਜ, ਤਿੰਨ ਸੂਏ ਸਵਾਏ ਆ ਜੀ ਤੇ ਦੋ ਤਿਆਰ ਗੱਭਣਾ ਵਹਿੜਾਂ ਚੰਗੇ ਦੁੱਧ ਵਾਲੀਆਂ,
ਠੀਕ ਆ, ਚੰਗੇ ਦੁੱਧ ਆ, ਸਾਰੇ ਨਗ ਹੀ ਚੰਗੇ ਦੁੱਧ ਵਾਲੇ ਆ।
ਚੰਗੇ ਦੁੱਧ ਵਾਲੇ ਬਾਈ, ਸਾਰੇ ਚੰਗੇ।
ਇੱਧਰੋਂ ਹੀ ਕਰਦੇ ਆ ਬਾਈ ਸ਼ੁਰੂ। ਇੱਕ ਨੰਬਰ ਸੂਆ ਕਿੰਨਵਾਂ ਜੀ?
ਇਹ ਵੀਰੇ ਰੀਜਨਲ ਸੁਬਾ ਪੰਜ ਵਜੇ ਸੂਈ ਆ ਵੈੜ, ਦੂਜਾ ਸੂਆ, ਮੂੰਹੋਂ ਛਿੱਗੀ ਆ ਜੇ ਵੈੜ, ਜੀਰਾ ਬਈਆ ਮਾਰਦੇ ਕੈਮਰਾ, ਪ੍ਰੋਪਰ ਜੀਰ ਪੈ ਗਈ ਸੀਗੀ।
ਠੀਕ ਆ। ਬੱਚਾ ਕਿਤੇ? ਠੀਕ ਆ, ਠੀਕ ਆ। ਬੱਚਾ ਕੀ ਦੇਗੀ ਜੀ?
ਮਗਰ ਵੀਰੇ ਬੱਚਾ ਆ ਗਿਆ।
ਮੇਲ ਕਾਫ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ, ਚਲੋ ਉਹ ਕਰਮਾਂ ਦੇ। ਕਿੰਨਾ ਬੋਲਾ ਕੱਢਿਆ ਵੀਰੇ ਨੈਟ?
ਬੋਲਾ ਬਈ ਪੰਜ ਲੀਟਰ ਵਾਂਗੂ ਚੋਤਾ ਆਪਾਂ, ਠੀਕ ਆ, ਤਾਰਦਾ ਤਾਰਦਾ ਆ ਬਾਈ, ਪੂਰੀ ਤਸੱਲੀ ਨਾਲ ਵੈੜ ਆਈ ਆ, ਕਿਉਂਕਿ ਆਪਾਂ ਅੱਜ ਵੀਡੀਓ ਬਹੁਤ ਲੇਟ ਪਾਉਣ ਲੱਗੇ ਆ, ਕਿਉਂਕਿ ਥੋੜੀ ਜਿਹੀ ਮਾਲ ਦੀ ਛਾਂਟੀ ਬਹੁਤ ਆ ਭਰਾਵਾ, ਪਸ਼ੂ ਮਿਲ ਨਹੀਂ ਰਿਹਾ,
ਹੂੰ ਠੀਕ ਆ। ਹੂੰ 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 ਸ਼ਾਰਟਿੰਗ ਹੈ ਬਹੁਤ, ਮਿਲਦਾ ਹੀ ਨਹੀਂਗਾ ਨਾ ਕਿ ਇੱਕ ਅੱਧਾ ਮਿਲਦਾ।
ਮਿਲ ਨਹੀਂ ਰਿਹਾ। ਉੱਥੇ ਵਾਲਾ ਕੰਮ ਐ ਨਹੀਂ ਵੀਰੇ ਵੀ ਘੰਟੇ 'ਚ ਗਾਂ ਲੈ ਕੇ ਘਰੇ ਆ ਜਾਂਗੇ।
ਹੂੰ ਹੂੰ
ਅੱਜ ਹਫ਼ਤੇ ਬਾਅਦ ਵੀਡੀਓ ਪਾਉਣ ਲੱਗੇ ਆਪਾਂ, ਦਸਾਂ ਦਿਨਾਂ ਬਾਅਦ, ਦਸ ਦਿਨ ਹੀ ਹੋ ਗਏ ਨੇ ਬਾਈ।
ਹੂੰ ਹੋ ਗਿਆ ਹੋਊਗਾ ਸਮਾਂ ਲਗਭਗ ਦਸ ਦਿਨ ਹੀ ਹੋ ਗਏ ਹੁਣ ਤਾਂ, ਦਸ ਦਿਨ।
ਆਪਾਂ ਕਿਉਂਕਿ ਲੈਣਾ ਹੁੰਦਾ ਪਸ਼ੂ ਤੁਰ ਫਿਰ ਕੇ ਜ਼ਿਮੀਂਦਾਰ ਦੇ ਘਰੋਂ ਤਸੱਲੀ ਨਾਲ, ਆਪਣਾ ਮੰਡੀਆਂ ਵਾਲਾ ਕੰਮ ਹੈ ਨਹੀਂ ਵੀ ਮੰਡੀਆਂ ਤੋਂ ਲੈ ਕੇ ਵੇਚੋ।
ਹੂੰ ਚੰਗਾ ਸਾਫ ਸੁਥਰਾ। ਇੱਧਰ ਨੂੰ ਲੈ ਕੇ ਚੱਲਿਓ ਜੀ। ਸੋਹਣਾ ਫਿੱਟ ਫਿੱਟ ਲੇਵਾ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਬੜਾ ਸੋਹਣਾ ਆਇਆ ਵੀਰੇ। ਜਿਹੜਾ ਪਹਿਲੀ ਚਵਾਈ ਚ ਬਾਈ ਦੱਸਦਾ ਕਿ ਆਪਾਂ ਪੰਜ ਕਿੱਲੋ ਬੌਲੀ ਤਰਦੀ ਤਰਦੀ ਜੀ ਕੱਢੀ ਆ, ਕਿਉਂਕਿ ਤੁਹਾਨੂੰ ਪਤਾ ਵੀਰੇ। ਇੱਥੇ ਰੋਕ ਲਈ, ਥਣ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ, ਐਂਡ ਟੌਪ ਦਾ ਗੁਲਾਬੀ ਥਣ ਆ।
ਕਿਹੜਾ ਕਰ ਦੂ ਵੀਰ
ਹੂੰ ਕੋਈ ਗੱਲ ਨਹੀਂ, ਬੱਚੇ ਦਾ ਕਰੂਗੀ ਵੀਰੇ, ਤਾਜ਼ਾ ਸੂਆ ਨਗ ਥੋੜਾ ਘਣਾ ਕਰ ਹੀ ਜਾਂਦਾ। ਜੇ ਆਪਾਂ ਬਰੀਡ ਕੁਆਲਿਟੀ ਦੀ ਗੱਲ ਕਰਗੇ ਤਾਂ ਵੀਰੇ ਪੂਰੀ ਚੰਗੀ ਆ, ਹਾਈਟ ਵਾਲੀ ਆ, ਬਾਕੀ ਬਰੀਡ ਵਾਲੀ ਆ। ਸੀਮਨ ਵੀ ਬਹੁਤ ਚੰਗਾ ਲੱਗਿਆ ਸੀ ਕਰਕੇ ਬੱਚਾ ਮਗਰ ਮੇਲ ਆ ਗਿਆ ਵੀਰੇ। ਥਣ ਚੈੱਕ ਕਰੋ ਵੀਰੇ, ਮੁੱਠੀ ਵਾਲਾ ਥਣ, ਮੰਜੇ ਦੇ ਪਾਵੇ ਵਰਗੇ। ਇੱਧਰਲੇ ਪਾਸੋਂ ਵੀ ਚੈੱਕ ਕਰ ਲਓ।
ਬਰਾੜਾ, ਚਵਾਈ ਇੰਨੀ ਚੰਗੀ ਆ ਨਾ, ਅਣਜਾਣ ਬੰਦਾ ਜਿਹਨੂੰ ਧਾਰ ਚੋਣੀ ਨਹੀਂ ਆਉਂਦੀ ਉਹ ਵੀ ਚੋ ਲਊਗਾ ਇਹਨੂੰ।
ਹੂੰ ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ, ਇੰਨੀ ਚਵਾਈ ਦੀ ਇੱਕ ਨੰਬਰ ਹੈ।
ਬਾਹਲੀ ਚਵਾਈ ਚੰਗੀ ਵੀਰੇ, ਪੋਲੀ ਧਾਰ ਬਹੁਤ ਵਧੀਆ, ਉਂਗਲ ਵਰਗੀ ਮੋਟੀ ਛੱਡਦੀ।
ਹੂੰ ਸਨੱਖ ਪੁਣਾ ਵੀ ਬਹੁਤ ਆ ਬੈਠ ਚ, ਪੂਰਾ ਸੁਨੱਖੀ ਆ, ਕੋਈ ਐ ਨਹੀਂ ਕਹਿ ਸਕਦਾ।
ਹਾਂ, ਬਾਕੀ ਫੁੱਲ ਸਾਈਜ਼ ਆ, ਵੇਲ ਵੇਖ ਬਰਾੜ ਕਿੱਡੀ ਆ, ਉੱਚੀ ਵੀ ਵੇੜ ਬਹੁਤ ਆ।
ਹੂੰ ਚੰਗਾ, ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਆ।
ਬਾਕੀ ਥਣ ਹਾਂ ਘਾਟੇ ਵਾਲਾ ਨਹੀਂ ਸੌਦਾ ਹੈਗਾ।
ਕਿੰਨਾ ਕੱਢ ਕਿੰਨਾ ਕੱਢ ਜੂ ਬਾਈ?
ਬਾਈ ਪੱਚੀ ਲੀਟਰ ਕੱਢ ਦੂਗੀ ਆਰਾਮ ਨਾਲ, ਆਰਾਮ ਨਾਲ ਕੱਢੂ ਬਾਈ ਨਸਲ ਆ, ਬਾਕੀ ਕੁਆਲਿਟੀ ਬਹੁਤ ਆ।
ਮੌਸਮ ਚੰਗਾ। ਹੂੰ ਹੂੰ
ਬਾਈ ਲੀਟਰ ਤਾਂ ਨੇ ਪਹਿਲੇ ਸੂਏ ਚ ਪਾਤਾ ਸੀਗਾ।
ਠੀਕ ਆ।
ਆਪਣੀਆਂ ਨੇੜੇ ਨੇੜੇ ਆ, ਪੰਜਾਂ ਦਸਾਂ ਸੱਤਾਂ ਪਿੰਡਾਂ ਦੇ ਪਸ਼ੂ ਹੀ ਆ ਇਹ, ਬਾਹਲੀ ਦੂਰ ਦੇ ਨਹੀਂ, ਆਪਾਂ ਤਾਂ ਇੰਨੇ ਕੁ ਏਰੀਏ 'ਚ ਹੀ ਘੁੰਮ ਕੇ ਪਸ਼ੂ ਲੈਂਦੇ ਆ।
ਹੂੰ ਬਾਹਲੀ ਵਾਟੋਂ ਨਹੀਂ ਆਏ ਕੋਈ। ਹੂੰ ਠੀਕ ਆ। ਤੇ ਬਈ ਜਾਇਜ਼ ਜੀ ਡਿਮਾਂਡ ਜਿਹੜੇ ਲੈਣ ਆਈ ਆ, ਯੈਸ ਤੇ ਨੋ।
ਬਰਾੜਾ ਜੋ ਜਾਈਦਾ ਨਾ, ਲੋਕ ਹੁਣ ਬਾਂਦਰ ਗਾਈਆਂ ਦਾ ਬਾਈ ਮੰਗੀ ਜਾਂਦੇ ਸਵਾ ਸਵਾ ਲੱਖ ਰੁਪਈਆ।
ਹੂੰ ਹੂੰ ਲੱਖ ਤਾਂ ਆਮ ਹੀ ਹੋ ਗਿਆ।
ਹੁਣ ਤਾਂ ਬਾਈ ਐਂ ਐਂ ਕਰਦੇ ਲੱਖ ਕਹਿੰਦੇ ਵੀ ਨਹੀਂ, ਕੱਲੀ ਉਂਗਲੀ ਚੱਕਦੇ ਐਂ ਜੋ ਜਾਈਦਾ ਲੈਣ।
ਠੀਕ ਆ।
ਹਾਂ ਬਾਈ ਮੁੱਲ ਪਚਾਸੀ ਆ, ਅੱਸੀ ਚੋਂ ਮਾਣ ਤਾਣ ਕਰ ਦੂੰਗਾ।
ਹੂੰ ਮਿਲਣੀ ਨਹੀਂ ਆ ਰੇਟ 'ਚ।
ਇਹ ਰੇਟ ਮਿਲਣਾ ਨਹੀਂ ਵੀਰੇ, ਜਿੱਥੇ ਮਰਜ਼ੀ ਚਾਰ ਪੰਜ ਪਿੰਡ ਕੱਢ ਕੇ ਫੇਰ ਮੇਰੇ ਕੋਲੇ ਆ ਜਾਣ।
ਹੂੰ
ਪਹਿਲਾਂ ਪਾਸੇ ਆਸੇ ਗੇੜਾ ਕੱਢ ਕੇ ਟਰਾਈ ਕਰਿਆ ਹੁਣ।
ਨਾਲੇ ਜੀਤੋਂ ਲੈ ਹੂੰ ਹੂੰ ਨਾਲੇ ਜਿਹਤੋਂ ਲਈ ਹੋਊ ਉਹ ਵੀ ਵੀਡੀਓ ਵੇਂਦਾ ਹੋਊ, ਕਿਉਂਕਿ ਨੇੜੇ ਦੇ ਪਿੰਡਾਂ ਦੇ ਹੀ ਆ।
ਹਾਂ ਹਾਂ ਬਾਈ ਆਪਣੇ ਜਮਾਂ ਨੇੜੇ ਨੇੜੇ ਆ, ਦਸ ਕਿਲੋਮੀਟਰ ਦੇ ਘੇਰੇ 'ਚ ਹੀ ਆ।
ਹੂੰ ਏਰੀਆ ਏਰੀਏ 'ਚ ਬਾਹਲੀ ਵਾਟ ਦੂਰ ਨਹੀਂ ਜਾਈਦਾ।
ਨਾਲੇ ਲੋਕਲ ਆਪਣੇ ਨਾਲ ਨਾਲ ਦੇ ਪਿੰਡਾਂ ਦੇ ਪਸ਼ੂ ਸਾਰੇ ਤਸੱਲੀ ਨਾਲ ਹੀ ਵੇ।
ਹੂੰ ਮੁੱਲ ਹੈਗਾ ਇਹਦਾ, ਦੇਣੀ ਕਿੰਨੇ ਦੀ ਆ?
ਪਚਾਸੀ, ਅੱਸੀ ਚੋਂ ਹਜ਼ਾਰ ਛੋਟ ਕਰੂੰਗਾ।
ਇੱਕ ਘੱਟ ਅੱਸੀ।
ਹਾਂ
ਠੀਕ ਆ, ਉਨਾਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ, ਸੁਨੱਖੀ ਬਹੁਤ ਆ ਵੈੜ। ਨਗ ਬਾਈ ਦੋ ਨੰਬਰ ਕਿਹੜਾ ਦਿਖਾ ਕੇ?
ਆਹ ਹੀ ਦਿਖਾ ਦੇ ਵੀਰੇ ਕਾਲੀ ਵਹਿੜਾ।
ਕਾਲੀ ਵੈੜ ਆ। ਹੂੰ
ਇਹ ਬਰਾੜ ਸਾਹਿਬ ਦੂਜਾ ਓਰੀਜਨਲ ਚਾਰ ਦੰਦ ਵੱਛੀ ਹੈ ਇਹ, ਆਪਾਂ ਮੂੰਹ ਪੱਟ ਕੇ ਵੀ ਦਿਖਾ ਦਿੰਨੇ ਆ।
ਹੂੰ ਠੀਕ ਆ ਜੀ।
ਇਹ ਬਈ ਆ ਪੰਜ ਨੂੰ, ਇਹ ਮੇਰੀ ਘਰ ਦੀ ਵਹਿੜ ਆ, ਆਪਾਂ ਇਹ ਨਹੀਂ ਕਹਿਣਾ ਲਿਆਈ ਦੀ, ਮੇਰੀ ਘਰ ਦੀ ਵਹਿੜ ਆ, ਕਿਉਂਕਿ ਮੈਂ ਵਹਿੜਾਂ ਦੁੱਧ ਤੇ ਚੰਗੀਆਂ ਲਾਉਣੀਆਂ ਤਾਂ ਵਿਚਾਰ ਬਣਿਆ ਇਹਦਾ।
ਹੂੰ ਅੱਛਾ। ਹੂੰ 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 ਹੂੰ
ਇਹ ਪੰਜ ਨੂੰ ਇਹਨੂੰ ਹੋਣੇ ਆ ਦੋ ਮਹੀਨੇ।
ਆਉਣ ਵਾਲੀ ਨੂੰ ਜਾਣੀ ਦਸਾਂ ਦਿਨਾਂ ਨੂੰ, ਦਸਾਂ ਦਿਨਾਂ ਨੂੰ।
ਹਾਂ ਬਲੱਡ ਟੈਸਟ ਆ, ਬਲੱਡ ਟੈਸਟ ਹੁੰਦੀ ਅੱਜ, ਪਰ ਮੈਂ ਨਹੀਂ ਕਰਾਈ ਹਜੇ।
ਠੀਕ ਆ।
ਹਾਂ ਚੰਨੋ ਵਾਲਾ ਮੁੰਡਾ ਅਮਰੀਕ ਡਾਕਟਰ, ਉਹਦੇ ਦੋ ਟੀਕੇ ਭਰੇ ਵੇ ਆ, ਪਾਉਂਦੀ ਪੁੱਛ ਸਕਦਾ ਉਹਨੂੰ।
ਹੂੰ ਠੀਕ ਆ।
ਠੀਕ ਹੈ, ਇਹ ਪੰਜ ਨੂੰ, ਚਾਰ ਨੂੰ ਤੇ ਪੰਜ ਨੂੰ ਦੋ ਟੀਕੇ ਲੱਗੇ ਇਹਦੇ।
ਠੀਕ ਆ ਜੀ।
ਦੁੱਧ ਬਈ ਪੰਦਰਾਂ ਲੀਟਰ ਦੇ ਡੱਬੇ ਮਾਰ ਕੇ ਹੀ ਦਊਂਗਾ, ਸੋਲਾਂ ਲੀਟਰ ਆਪਾਂ ਪੰਦਰਾਂ ਲੀਟਰ ਦੇ ਪੈਸੇ ਲੈਣੇ ਆ।
ਪੰਦਰਾਂ ਲੀਟਰ ਦੇ। ਤੇ ਹੁਣ ਇਹ ਗੱਬਣ ਚ ਦੇਣੀ ਕਿ ਖਾਲੀ ਚ ਦੇਣੀ ਹੈ?
ਹਾਂ ਜੇ ਬਾਈ ਗੱਭਣ ਲਊਗਾ ਤਾਂ ਮੈਂ ਉਹ ਜਿਹਾ ਰੇਟ ਕਰ ਲਊ, ਜੇ ਬੰਦਾ ਐਂ ਲੈ ਜੂ ਆਪਦੀ ਤੁੱਕੇ ਤੇ ਫਿਰ ਉਹ ਜਿਹਾ ਪੋਰੇ ਉਹ ਜਿਹਾ ਰੇਟ ਕਰ ਲਾਂਗੇ।
ਤੁੱਕੇ ਤੇ। ਹੂੰ ਠੀਕ ਆ ਜੀ।
ਹੂੰ ਤੋਰ ਕੇ ਦਿਖਾ ਦਿੰਦੇ ਆਪਾਂ, ਰੇਟ ਵੀ ਦੱਸ ਦਿੰਦੇ।
ਠੀਕ ਆ ਵੀਰੇ। ਹੂੰ ਪੰਦਰਾਂ ਲੀਟਰ ਦੇ ਡੱਬੇ ਮਾਰ ਕੇ ਲੈ ਜੇ ਅਗਲਾ।
ਪਹਿਲਣ ਵੈੜ ਆ ਵੀਰੇ, ਬਾਕੀ ਦੁੱਧ ਪੀਣ ਪਿਆਉਂਦੀ ਆ ਵੀਰੇ ਮੈਂ ਵਰਗਾ, ਇੰਨਾ ਵਧੀਆ ਦੁੱਧ ਅਸੀਂ ਘਰੇ ਪੀਂਦੇ ਹੈਗਾ ਉਹਦਾ।
ਠੀਕ ਆ, ਥਣ ਚੈੱਕ ਕਰੋ, ਮੱਝ ਵਰਗਾ, ਚੰਗੀ ਫੈਟ ਵਾਲਾ।
ਹਾਂ ਕਿਉਂਕਿ ਐਚ ਐਫ ਕ੍ਰੋਸ ਅੰਗ ਚ ਆ, ਪਰ ਕੁਆਲਿਟੀ ਬਰੀਕੀ ਬਹੁਤ ਆ ਵੱਛੀ ਦੀ, ਕੱਦ ਬਹੁਤ।
ਠੀਕ ਆ। ਹੂੰ ਆ ਜਿਹੜੀ ਆਪਾਂ ਇੱਕ ਨੰਬਰ ਵੈੜ ਦਿਖਾਈ, ਇਹਦੇ ਬਰੋਬਰ ਦੀ ਹਾਈਟ ਆ ਇਹਦੀ।
ਹਾਂ ਦੇਖ ਵੱਛੀ ਦਾ ਸਨੱਖ ਪੁਣਾ ਕਿੰਨਾ।
ਹੂੰ ਸਨੱਖ ਚਮਕ ਦਮਕ ਵੀ ਪੂਰੀ ਆ, ਕੋਈ ਆਏ ਨਹੀਂ ਬਈ ਰੁੱਖੀ ਜੀ ਆ, ਫੁੱਲ ਚਮਕ ਦਮਕ ਵਾਲੀ।
ਹਾਂ ਆ ਜਾ ਪੁੱਤ। ਇਹ ਬਰਾੜ ਸਾਹਿਬ ਸੌ ਪਰਸੈਂਟ ਵੈੜ ਗੱਭਣੀ ਆ।
ਹੂੰ ਠੀਕ ਆ।
ਮੈਨੂੰ ਬੰਦਾ ਨਹੀਂ ਮਿਲਿਆ ਬਲੱਡ ਟੈਸਟ ਵਾਲਾ ਨਹੀਂ ਸੀਗਾ, ਮਨ ਵੀ ਕਰਾ ਲੈਂਦੀ ਇਹਦਾ।
ਠੀਕ ਆ।
ਲੱਗਣਾ ਤਾਂ ਪੰਜ ਚਾਰ ਸੌ ਹੀ ਆ, ਪਰ ਆਪਾਂ ਸਤਾਈ ਢਾਈ ਮਹੀਨੇ ਤੋਂ ਮੈਂ ਪਹਿਲਾਂ ਪਾਉਣ ਨਹੀਂ ਬੱਚੀ।
ਹੂੰ ਚਲੋ ਠੀਕ ਆ।
ਹਾਂ
ਠੀਕ ਆ। ਫਿੱਟ ਫਿੱਟ ਲੇਵੇ ਦੀ ਆ, ਬੰਦ ਲੇਵੇ ਦੀ।
ਇਹ ਕਾਲਰ ਦੀ ਬੱਚੀ ਹੈ ਵੀਰੇ, ਇਹਦੀ ਚਵਾਈ ਹੋ ਗਈ ਐ ਲਫਾਫੇ ਵਾਂਗੂ ਜਮਾ ਖਾਲੀ ਹੋ ਜਾਂਦੀ, ਬਾਹਲਾ ਲੇਵਾ ਝਾੜਦੀ ਬੱਛੀ ਥੱਲੋਂ ਦਾ ਯਾਰ।
ਹੂੰ ਫਿਕਸ ਆਰਡਰ ਦੀ। ਅੱਛਾ, ਠੀਕ ਆ।
ਕੋਈ ਭੈਣ ਭਰਾ ਐ ਨਹੀਂ ਗੱਲ ਵੀ ਬਹਿ ਕੇ ਪਸ਼ੂ ਦੇ ਹੇਠੋਂ ਉੱਠ ਖੜੂ ਵੀ ਪਸ਼ੂ ਦੇ ਥੱਲੋਂ ਆਪਣੇ ਤੇ ਕੋਈ ਨੁਕਸ ਕੱਢ ਦੂਗਾ।
ਹੂੰ,
ਜਿਹੜੀ ਗੱਲ ਕਹਿਤੀ ਉਹ ਹੀ ਨਿਕਲੂਗੀ।
ਠੀਕ ਆ ਜੀ।
ਹਾਂ
ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਫਿੱਟ ਫਿੱਟ ਬੰਦ ਲੇਵੇ ਦੀ ਵੈੜ, ਤੁਹਾਨੂੰ ਪਤਾ ਬਈ ਦੁੱਧ ਚੰਗਾ ਹੀ ਕੱਢਦੀ ਹੁੰਦੀ ਆ। ਸੱਜਰ ਦਾ ਕੀ ਰਿਕਾਰਡ ਆ ਬਈ ਇਹਦਾ?
ਬਾਈ, ਇਹਨੇ ਪਹਿਲੇ ਸੂਈ ਦੇਤਾ ਬਾਈ ਲੀਟਰ ਦੁੱਧ।
ਠੀਕ ਆ,
ਇਹ ਲਧਾਈ ਪਿੰਡੋਂ ਲਈ ਆਪਾਂ, ਜਮਾ ਲੋਕਲ ਨਾਲ ਦੇ ਪਿੰਡੋਂ।
ਠੀਕ ਆ।
ਬੰਦੇ ਉਹ ਵੀ ਵੇਖਣਗੇ, ਆਪਣੇ ਤੇ ਪਸ਼ੂ ਲੈ ਜਾਂਦੇ ਆ।
ਹੂੰ
ਲਧਾਈ ਦੀ ਵੈੜ ਆ, ਕੋਈ ਬਾਹਲੀ ਦੂਰ ਦੀ ਨਹੀਂ ਕੋਈ।
ਹੂੰ ਜਾਇਜ਼ ਕਿੰਨੇ ਰੁਪਈਏ ਇਹਦੇ?
ਇਹ ਦਰੜਾ ਮੁੱਲ ਕਰਾਉਣਾ ਸੱਠ ਆ,
ਹੂੰ,
ਇਹ ਆਪਾਂ ਦੇ ਦਾਂਗੇ ਪਚਵੰਜਾ ਚੋਂ ਕਰ ਦਾਂਗੇ ਮਾਨ ਤਾਨ, ਕਰ ਦੋ ਮਾਨ ਤਾਨ, ਕੋਈ ਨਹੀਂ।
ਹੋ ਜੂ ਮਾੜਾ ਮੋਟਾ। ਹੂੰ ਪੰ
ਬਾਕੀ ਦੁੱਧ ਪੰਦਰਾਂ ਲੀਟਰ ਚਵਾ ਕੇ ਦਊਂ, ਚਾਰ ਡੰਗ, ਦੋ ਡੰਗ ਨਹੀਂ ਚਵਾਉਣੀ, ਚਾਰ ਚਵਾਉਣੀ ਆ।
ਠੀਕ ਆ। ਹੂੰ ਹੂੰ ਠੀਕ ਆ।
ਗਾਰੰਟੀ ਹੋਊਗੀ ਮੇਰੇ ਘਰ ਦੀ ਹਰੇਕ ਪਹੂ ਦੀ ਦੁੱਧ ਦੀ। ਬਈ ਮੇਰੇ ਘਰੇ ਵਾਲਾ ਆਪਣੀ ਦਸ ਡੰਗ ਚੋਲੇ, ਸਾਈ ਲਾਉਂਗਾ ਪੱਕੀ ਪੰਜ ਹਜ਼ਾਰ ਰੁਪਈਆ।
ਹੂੰ ਹੂੰ
ਬਈ ਮੈਂ ਹਜ਼ਾਰ ਤੇ ਪੰਜ ਸੌ ਤੇ ਮੈਂ ਗਾਂ ਨਹੀਂ ਰੋਕਣੀ, ਸਾਈ ਲਾਉਂ ਪੱਕੀ ਪੰਜ ਹਜ਼ਾਰ।
ਹੂੰ ਠੀਕ ਆ। ਹੂੰ
ਜੇ ਆਪਣੀ ਗੱਲ 'ਚ ਕੋਈ ਫਰਕ ਨਿਕਲਿਆ ਫਿਰ ਆਪਾਂ ਸਾਈ ਮੋੜਾਂਗੇ।
ਹੂੰ ਫਿਰ ਮੋੜਾਂਗੇ। ਮੰਨ ਲਾ ਦੁੱਧ ਨਾ ਪੂਰਾ ਨਿਕਲੇ ਜਾਂ ਕੋਈ।
ਹਾਂ ਹਾਂ, ਜੇ ਥਾਂ 'ਚ ਕੋਈ ਉੱਨੀ ਵੀਹ ਵੀ ਹੋਇਆ ਮੈਨੂੰ ਤਾਂ ਵੀ ਦੱਸ ਦੇਣਾ, ਪਹਿਲੇ ਡਾਂਗੀ ਚੋ ਕੇ ਦੱਸ ਦੇਣਾ ਬਈ ਤੇਰੀ ਗਾਂ 'ਚ ਆਹ ਫਾਲਟ ਆ, ਵੀ ਸਾਡੇ ਗਾਂ ਨਹੀਂ ਫਿੱਟ ਹੋਣਾ, ਆਪਾਂ ਨਾਲ ਦੇ ਸਾਈ ਬੈਕ ਕਰਾਂਗੇ।
ਹੂੰ ਹੂੰ ਨਾਲ ਹੀ ਬੈਕ ਕਰ ਦਾਂਗੇ।
ਹਾਂ,
ਠੀਕ ਆ। ਤੇ ਨਗ ਤਿੰਨ ਨੰਬਰ ਕਿਹੜਾ ਦਿਖਾ ਦਈਏ ਬਾਈ? ਇਧਰੋਂ ਸੂਈ ਵੀ ਦਿਖਾ ਦਈਏ।
ਆਹ ਵਿਖਾ ਵੀਰੇ ਵੈੜ ਫਾਰਮ ਵਾਲੀ ਬੱਚੀ ਵਿਖਾ, ਬੋਦੀ ਵਾਲੀ।
ਹੂੰ, ਠੀਕ ਆ। ਸੂਆ ਕਿੰਨਵਾਂ ਵੈੜਦਾ ਜੀ?
ਇਹ ਦੂਜਾ ਵੀਰੇ ਰੀਜਨਲ ਆ।
ਕਦੋਂ ਸੂਈ ਆ ਜੀ?
ਇਹਨੇ ਅਠਾਈ ਲੀਟਰ ਚਵਾਤਾ ਸੀ ਪਹਿਲੇ ਸੂਏ।
ਪਹਿਲੇ ਸੂਏ।
ਇਹ ਮਾਣੋ ਕੇ ਫਾਰਮ ਦੀ ਵੈੜ ਆ, ਸ਼ੈੱਡ 'ਚ ਖੁੱਲੀ ਫਿਰਦੀ ਦੀ, ਮੈਂ ਤੈਨੂੰ ਵੀਡੀਓ ਵਿਖਾ ਦੂੰਗਾ।
ਹੂੰ ਹੂੰ
ਲਈ ਬਹੁਤ ਮਹਿੰਗੀ ਆ, ਦੱਸ ਦੇਣਾ ਬਾਈ ਜੀ।
ਹੂੰ ਹੂੰ
ਥਾਣ ਇਹਦੇ ਥੋੜੀ ਜਿਹੀ ਭਾਲ ਪੱਕ ਗਈ ਸੀ, ਥਾਣ ਨੂੰ ਚਾਹੇ ਅਗਲਾ ਮਟੈਟਸ ਸਮਝ ਲੇ, ਕੁਛ ਸਮਝ ਲਵੇ।
ਹੂੰ ਹੂੰ
ਬਈ ਥਾਣ ਚੋਂ ਚਾਲੀ ਪੰਤਾਲੀ ਇੱਕ ਧਾਰਾਂ ਆਉਂਦੀਆਂ ਗਿਣਤੀ ਦੀਆਂ।
ਗਿਣਤੀ ਦੀਆਂ ਹੀ।
ਜਿਹੜੀ ਗੱਲ ਉਹ ਸੱਚਾਈ ਵਾਲੀ ਦੱਸਣੀ ਆ, ਭਾਵੇਂ ਜਿਹੜਾ ਧਾਰਾਂ ਗਿਣ ਲੈ ਫਿਰ ਕਹਦੇ ਵੀ ਧਾਰਾਂ ਘੱਟ ਗਈਆਂ।
ਹੂੰ ਹੂੰ ਹੂੰ
ਬਈ ਡਾਕਟਰ ਨੇ ਕਿਹਾ ਵੀ ਉਹ ਕਹਿੰਦਾ ਵੀ ਪ੍ਰੋਸੈਸ ਥੋੜਾ ਜਿਹਾ ਲੰਮਾ ਇਹ, ਬਈ ਹੈਮੋਪੈਥੀ ਦਵਾਈ ਜਿਹੜੀ ਆਉਂਦੀ ਆ ਬੂੰਦਾਂ ਵਾਲੀ, ਬਈ ਥਾਂ ਦੀ ਜ਼ਿੰਮੇਵਾਰੀ ਲੈਂਦਾ, ਪਰ ਆਪਣੇ ਕੋਲ ਇੰਨਾ ਸਮਾਂ ਹੈ ਨਹੀਂਗਾ।
ਹੂੰ ਹੂੰ ਹੂੰ
ਆਪਾਂ ਇਹਦੇ ਮੂੰਹ ਵੱਲ ਨਹੀਂ ਦੇਖਣਾ ਗਊ ਦੇ, ਆਪਾਂ ਕੋਈ ਹੋਰ ਲਿਆਉਣ ਵਾਲੇ ਬਣਾਂਗੇ।
ਹੂੰ ਹੂੰ
ਤੇ ਮੂੰਹ ਪੱਟ ਲਾ, ਹਜੇ ਛਿੱਗੀ ਇਹ ਆ, ਤਿੰਨਾਂ ਵਾਲਾ ਦੰਦ ਬੈਠਦਾ ਖੜਾ, ਮਗਰ ਟੌਪ ਦੀ ਵੱਛੀ ਆ ਜੀ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਅੱਜ ਛੇਵਾਂ ਕੁ ਦਿਨ ਆ, ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ।
ਇਹ ਮਾਤਾ ਨੇ ਮੇਰੀ ਨੇ ਝੱਗੀ ਜੀ ਪਾਤੀ, ਠੰਡ ਮਾਂ ਠੰਡ ਨਾ ਲੱਗ ਜੇ, ਤੈਨੂੰ ਪਤਾ ਬੁੜੀਆਂ।
ਹੂੰ, ਠੰਡ ਆ ਨਾ, ਮੌਸਮ ਠੰਡਾ।
ਵੱਛੀ ਦੀ ਕੁਆਲਿਟੀ ਦੇਖੀ ਪਹਿਲਾਂ, ਮਾਂ ਦੀ ਕੁਆਲਿਟੀ ਦੇਖ ਵੀਰੇ ਬਰਾੜ ਸਾਹਿਬ, ਆਹ ਵੇਖੀ ਬੋਦੀ ਲੈ, ਉਹਦੀ ਜੂੜਾ ਕਰ ਲਾ ਲੈ, ਉਵੇਂ ਹੀ ਵੱਛੀ ਦੇ ਬੋਦੀ ਆ ਲੈ, ਪੂਰਾ ਚੰਗਾ ਬੱਚਾ ਯਾਰ।
ਕਾਪੀ ਆ, ਜਮਾ ਕਾਪੀ ਆ। ਹੂੰ, ਬੱਚੇ ਦੇ ਵੀ ਉਵੇਂ ਹੀ ਹੋਊ ਬੋਦੀ। ਹੂੰ, ਕਾਪੀ ਆ ਜਮਾ।
ਬਰਾੜ ਸਾਹਿਬ ਦੁੱਧ ਪਤਾ ਕਿੰਨਾ, ਮੈਨੂੰ ਉਮੀਦ ਸੀਗੀ ਵੀ ਐਤਕੀ ਮੈਂ ਚੌਂਤੀ ਪੈਂਤੀ ਲੀਟਰ ਚਵਾ ਕੇ ਲੈ ਚਵਾਈ ਕਰਾਉਂਗਾ।
ਠੀਕ ਆ। ਹੂੰ, ਕਿੰਨਾ? ਹੂੰ।
ਤਿੰਨਾਂ ਥਣਾਂ 'ਚ ਹੁਣ ਪੱਚੀ ਲੀਟਰ ਤਿਆਰ ਆ।
ਤਾਂ ਚੌਥਾ ਛੱਡ ਹੀ ਦੇਣਾ।
ਉਹ ਤਾਂ ਬਈ ਥੱਲੇ ਹੀ ਚੋ ਦਿੰਦਾ ਮੈਂ, ਬਾਲਟੀ ਤੇ ਚੋਇਆ ਹੀ ਨਹੀਂ, ਥੱਲੇ ਧਰਤੀ ਦੀ ਧਾਰਾ ਮਾਰਦੀ ਦੀ।
ਠੀਕ ਆ, ਜਾਣੀ ਤਿਲ ਮੰਨ ਕੇ ਸੌਦਾ ਕਰਨਾ।
ਬਾਈ ਸੌਦਾ ਮੈਂ ਤਿੰਨਾਂ ਥਣਾਂ ਦਾ ਕਰਨਾ, ਚੌਥੇ ਦਾ ਨਹੀਂ ਕਰਨਾ।
ਹੂੰ, ਭਲਾ ਬੂੰਦ ਨਾ ਆਵੇ ਵਿੱਚੋਂ।
ਬੂੰਦ ਨਹੀਂ, ਜੇ ਧਾਰਾਂ ਉਨੀਆਂ ਹੀ ਆਉਣਗੀਆਂ ਜਿੰਨੀਆਂ ਕਹਿ ਤੀਆਂ ਨਾ।
ਨਹੀਂ ਨਹੀਂ, ਵੈਸੇ ਗੱਲ ਆ, ਆਪਾਂ ਗਾਰੰਟੀ ਨਹੀਂ ਲੈਣੀ
ਪੈਸੇ ਹੀ ਤਿੰਨਾਂ ਥਣਾਂ ਦੇ ਲੈਣੇ ਜਦੋਂ ਚੌਥੇ ਥਣ ਦਾ ਹੱਥ ਲਾਉਣ ਹੀ ਨਾ ਯਾਰ, ਵੀ ਕਹਿ ਹੀ ਦਿੱਤਾ।
ਪੈਸੇ ਤਿੰਨਾਂ ਥਣਾਂ ਦੇ। ਹੂੰ, ਠੀਕ ਆ, ਕਹਿ ਹੀ ਦਿੱਤਾ।
ਹਾਂ, ਪਰ ਥਣ ਡਾਕਟਰ ਜ਼ਿੰਮੇਵਾਰੀ ਲੈਂਦਾ, ਜਿਹਨੂੰ ਮਰਜ਼ੀ ਵਿਖਾ ਲੇ।
ਹੂੰ,
ਆ ਜਾ, ਤੈਨੂੰ ਧਾਰਾ ਮਾਰ ਕੇ ਵਿਖਾਉਣਾ, ਹੁਣ ਹੀ ਚੈੱਕ ਕਰਾ ਦਿੰਦੇ।
ਠੀਕ ਆ।
ਖੜ ਜਾ ਪੁੱਤ,
ਹੂੰ, ਕੈਮਰੇ ਤੋਂ ਡਰਦੀ ਥੋੜਾ ਜਿਹਾ।
ਨਹੀਂ ਤਾਂ ਮਾੜਾ ਪਿੱਛੇ ਜੇ ਹੋ ਜਾ, ਮੈਥੋਂ ਨਹੀਂ ਮੈਥੋਂ ਨੀ ਡਰਦੀ।
ਹੂੰ ਹੂੰ,
ਬਸ ਬਸ ਪੁੱਤ,
ਕਿਉਂਕਿ ਥੋੜਾ ਜਿਹਾ ਉੱਪਰਾ ਕਰੂਗੀ ਨੇੜੇ ਜਦੋਂ ਹੁੰਨੇ ਕੈਮਰਾ ਲੈ ਕੇ ਹੁੰਨੇ ਆ ਨਾ।
ਨਹੀਂ ਕਰਦੀ। ਆ ਵੇਖ ਬਾਈ, ਆਹ ਥਾਣਾ ਬਈ ਇਹਦਾ ਬਹਿਣੀ ਦਾ ਮਗਰਲਾ, ਬਾਈਆਂ ਲੇਵੇ ਦੀਆਂ ਇੱਕੋ ਜਿਹੀਆਂ।
ਠੀਕ ਆ। ਹੂੰ,
ਲੈ ਧਾਰਾ ਮਾਰ ਦਿੰਦੇ ਆਪਾਂ, ਲੈ ਗਿਣ ਲੈ ਧਾਰਾਂ ਕਿੰਨੀਆਂ ਆਉਂਦੀਆਂ।
ਠੀਕ ਆ। ਹੂੰ
ਲੈ ਇਹ ਥਣ ਚੱਲੂਗਾ
ਹੂੰ
ਜੇ ਬੰਦਾ ਮਿਹਨਤ ਕਰੂਗਾ ਤਾਂ। ਲੈ ਉਤਰਿਆ ਹੀ ਨਾ ਵੈੜ, ਇਹ ਤਾਂ ਕਹਿੰਦੀ ਮੈਨੂੰ ਚੋਣ ਵਾਲਾ ਚਾਹੀਦਾ।
ਹੂੰ ਹੂੰ, ਛੱਲ ਕਰ, ਛੱਲ ਕਰਿਆ ਜੀ।
ਹਾਂ
ਚਲੋ ਇਹ ਥਣ ਦਾ ਤਾਂ ਛੱਡ ਹੀ ਦਿਓ। ਤਿੰਨਾਂ ਥਣਾਂ ਚੋਂ ਕਿੰਨਾ ਦੁੱਧ ਦੱਸਿਆ ਸੀਗਾ ਜੀ?
ਬਾਈ ਜੀ, ਦੁੱਧ ਪੱਚੀ ਲੀਟਰ ਮੈਂ ਮਿਣਦਾ ਦੋਨਾਂ ਟਾਈਮਾਂ, ਬਾਰਾਂ ਸਾਢੇ ਬਾਰਾਂ ਕਿਲੋ ਦਿੰਦੀ ਆ ਡੰਗ।
ਹੂੰ, ਠੀਕ ਆ। ਹੂੰ, ਸੋਹਣਾ ਫਿੱਟ ਫਿੱਟ ਲੇਵਾ, ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ।
ਬਾਕੀ ਤੂੰ ਬਾਈ ਵਿਖਾ ਦੇ, ਜਿਹੜਾ ਬੰਦਾ ਮਿਹਨਤ ਕਰ ਲੂ, ਦੇਸੀ ਦਵਾਈਆਂ ਬਥੇਰੀਆਂ ਬਾਈ।
ਹੂੰ, ਅੱਛਾ, ਹੁਣ ਤਾਂ ਮੰਨ ਲਓ ਮੈਡੀਕਲ ਲਾਈਨ 'ਚ ਹੀ ਬਹੁਤ ਇਲਾਜ ਆ।
ਹਾਂ ਹਾਂ,
ਹੂੰ, ਕੋਈ ਵੀ ਹੈਮੋਪੈਥੀ ਲਾ ਲਓ, ਅੰਗਰੇਜ਼ੀ ਲਾ ਲਓ, ਦੇਸੀ ਲਾ ਲਓ, ਹੁਣ ਹੱਲ ਹੈਗਾ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਪਰ ਵੀਰੇ ਅਗਲੇ ਦਾ ਟਰੀਟਮੈਂਟ।
ਬਾਕੀ ਬਰਾੜਾ ਵੱਛੀ ਨੂੰ ਨਾ ਨਜ਼ਰਾਂ ਹੀ ਖਾ ਲਈਆਂ ਵੱਛੀ ਨੇ, ਪਰ ਇਹੋ ਜਿਹਾ ਬੱਚਾ ਨਹੀਂ ਮਿਲਦਾ ਘਰ ਘਰ ਹੈ।
ਦੋ ਨਾਗ ਸੀਗੇ, ਬੱਚਾ ਵੀ ਮਗਰ ਵੱਛੀ ਸੀ ਬਾਈ।
ਹਾਂ, ਵੱਛੀ ਵੀ ਬਹੁਤ ਚੰਗੀ ਆ।
ਹੂੰ, ਪੱਚੀ ਲੀਟਰ ਦੁੱਧ ਤੁਸੀਂ ਬਾਈ ਦੇ ਘਰੇ ਜੋਖ ਕੇ ਲੈ ਜਾਓ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ, ਐਨ ਤਸੱਲੀ ਕਰਕੇ ਲੈ ਕੇ ਜਾਇਓ।
ਹਜੇ ਬਰਾੜ ਸਾਹਿਬ ਗਊਆਂ 'ਚ ਖੜਾ, ਜੇ ਮੈਂ ਇੱਕ ਦਿਨ ਨੂੰ ਲੇਟੀ ਪਾਈ ਹੋਵੇ।
ਹੂੰ, ਅੱਛਾ।
ਫੀਡ ਆ, ਇੱਕ ਕੌਲਾ ਪਿਆ ਤੇ ਮਾਰੀ ਕੈਮਰਾ ਮੇਜ਼ ਤੇ, ਇੱਕ ਸੁਬਾਹ ਤੇ ਇੱਕ ਸ਼ਾਮ ਨੂੰ, ਦੋ ਗੋਲੇ ਸਾਰੇ ਦਿਨ ਦੇ ਪੈਂਦੇ ਇਹਨੂੰ।
ਹੂੰ ਹੂੰ, ਸਾਰੇ ਦਿਨ ਤੇ।
ਹਾਂ, ਕੋਈ ਇਹਨੇ ਇੱਕ ਦਿਨ ਖੰਡ ਨਹੀਂ ਪਾਈ।
ਹੂੰ, ਠੀਕ ਆ।
ਜੇ ਕੋਈ ਕਹਿ ਦੇ ਵਪਾਰੀ ਖੰਡ ਧੱਕੀ ਜਾਂਦੀ ਹੈ, ਠੀਕ ਆ ਨਾ, ਉਹ ਕੰਮ ਆਪਣੇ ਕੋਲ ਹੈ ਨਹੀਂਗਾ।
ਹੂੰ ਹੂੰ ਹੂੰ,
ਤੇ ਦੁੱਧ ਇੰਨਾ ਬਈ ਹੁਣ ਨਾਰਮਲ ਸੇਵਾ ਤੇ ਆ ਦੋ ਕੌਲਿਆਂ ਤੇ ਇੰਨਾ ਦੁੱਧ ਮਿਣੀ ਜਾਂਦੀ।
ਠੀਕ ਹੈ। ਹੂੰ,
ਜੇ ਕੋਈ ਬੰਦਾ ਉਹਦੀ ਰੀਝ ਨਾਲ ਟਿਕਾ ਕੇ ਖੁਰਾਕ ਪਾਵੇ ਇਹਨੂੰ, ਤੀਹ ਬੱਤੀ ਲੀਟਰ ਨੂੰ ਹੱਥ ਮਾਰੂਗੀ ਵੈੜ ਹੁਣ ਵੀ ਤਿੰਨਾਂ ਥਣਾਂ ਚੋਂ, ਜਿਹੜੇ ਹਿਸਾਬ ਨਾਲ ਦੀ ਸਟਾਰਟਿੰਗ ਆ।
ਖੁੱਲੇ ਦਿਲ ਨਾਲ ਤਿੰਨ ਤਿੰਨਾਂ ਥਣਾਂ ਤੇ। ਠੀਕ ਆ। ਹੂੰ
ਹੋ ਸਕਦਾ ਜੇ ਬੋਲੇ ਜੇ ਪੀਲਾ ਹਜੇ, ਹੋ ਸਕਦਾ ਬੋਲੇ ਜੀ ਫਿਰਦੀ ਹੋਵੇ
ਹੂੰ, ਇਹ ਫਿਰ ਹੁਣ ਕਿੰਨੀ ਡਿਮਾਂਡ ਹੈ ਇਹਦੀ?
ਨਾ ਪੁੱਤ। ਡਿਮਾਂਡ ਬਰਾੜਾ ਮੁੱਲ ਕਰਾਉਣਾ ਦਾ ਤਾਂ ਪਝੱਤਰ ਸੱਤਰ ਦੇ ਵਿੱਚੋਂ ਇੱਕ ਹਜ਼ਾਰ ਛੋੜ ਕਰੂੰਗਾ।
ਹੂੰ, ਜੇ ਚਾਰਾਂ ਚ ਹੁੰਦੀ ਤਾਂ ਬਾਹਲੇ ਰੁਪਈਏ ਦੀ ਸੀ।
ਬਾਈ ਜੀ, ਸਵਾ ਲੱਖ ਦੀ ਵੇਚ ਸੀ ਮੇਰੀ,
ਹੂੰ ਹੁਣ ਸੱਤਰ ਦੀ ਦੇ ਦਾਂਗੇ।
ਇੰਨੇ ਦੁੱਧ ਨਾਲ। ਹਾਂ, ਪਰ ਇੱਕ ਗੱਲ ਹੋਰ ਆ, ਕੋਈ ਬੰਦਾ ਇਹ ਨਾ ਕਹਦੇ ਵੀ ਰਿਸਕ ਆ ਇਹਦੇ ਚ, ਰਿਸਕ ਡੱਕੇ ਦਾ ਨਹੀਂਗਾ, ਤੇ ਰਿਸਕ ਹੁੰਦਾ ਉੱਦਾਂ ਹੀ ਹੋ ਜਾਂਦਾ ਚਾਰੇ ਥਣਾਂ ਨੂੰ।
ਠੀਕ ਆ। ਹੂੰ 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 ਹੂੰ
ਪਰ ਆਉਂਦੇ ਸੋਹਣੇ ਚਾਰਾਂ ਥਾਂ ਥਣਾਂ 'ਚ ਇਹਨੇ ਪਾਸ ਹੋਣਾ ਬੈਠ ਨੇ।
ਗੱਬਣ ਹੋ ਜੂ, ਓਕੇ ਹੋ ਜੂ।
ਨਹੀਂ ਬਾਈ, ਆਉਂਦੇ ਸੋਹਣੇ ਡਾਕਟਰ ਨੇ ਜ਼ਿੰਮੇਵਾਰੀ ਲਈ ਆ, ਕਹਿੰਦਾ ਗਾਂ 'ਚ ਘਾਟਾ ਨਾ ਖਾ, ਘਾਟਾ ਮੈਨੂੰ ਬਹੁਤ ਪੈਂਦਾ ਗਾਂ 'ਚੋਂ।
ਹੂੰ ਹੂੰ ਹੂੰ
ਨਫੇ ਵਾਲੇ ਪਾਸੇ ਮੈਂ ਇੱਕ ਸੌ ਰੁਪਈਆ ਨਹੀਂ ਹੈਗਾ, ਘਾਟੇ ਵਾਲੇ ਪਾਸੇ ਆ, ਕਿਉਂਕਿ ਆਪਾਂ ਹੋਰ ਵੇਚ ਲਾਂਗੇ।
ਹੂੰ ਹੂੰ ਹੂੰ
ਆਪਾਂ ਇਹਦੇ ਆਪਣੇ ਕੋਲ ਇੰਨਾ ਸਮਾਂ ਹੈ ਨਹੀਂਗਾ, ਕਿਉਂਕਿ ਇੱਕ ਬੰਦਾ ਭੱਜਿਆ ਇਕੱਲਾ ਹੀ ਹੈ ਸਾਂਭਣ ਵਾਲਾ, ਇਕੱਲਾ ਹੀ ਚੋਣ ਵਾਲਾ ਤੇ ਇਕੱਲਾ ਹੀ ਸਾਂਭਣ ਵਾਲਾ, ਇਕੱਲਾ ਹੀ ਲਿਆਉਣ ਵਾਲਾ, ਤੇ ਵੀ ਆਪਾਂ ਹੋਰ ਸਾਂਭ ਲਾਂਗੇ।
ਲੇਬਰ ਦੀ ਦਿੱਕਤ ਆ। ਹੂੰ
ਪਰ ਡਾਕਟਰ ਨੇ ਕਿਹਾ ਵੀ ਆਉਂਦੇ ਸੂਣ ਨੂੰ ਦਵਾਈ ਜਿਹੜੀ ਦੇਤੀ, ਵੀਹ ਦਿਨ ਪਹਿਲਾਂ ਸੂਣ ਤੋਂ ਦੇਣੀ ਆ, ਓਕੇ ਹੋ ਜੂ ਥਣ।
ਹੂੰ ਹੂੰ ਠੀਕ ਆ।
ਹਾਂ
ਨਗ ਨੰਬਰ ਆ ਗਿਆ ਚਾਰ, ਇਹਨੂੰ ਬਾਹਰ ਹੀ ਲਈ ਚਿੱਟੀ ਵੈੜ।
ਯਾਰ ਹਾਂ
ਹੂੰ ਇਹੀ ਦਿਖਾ ਦਿੰਨੇ ਆ ਆਪਾਂ, ਉਧਰਲੀ ਬਾਅਦ ਚ ਦਿਖਾ ਦਾਂਗੇ।
ਹਾਂ ਹਾਂ
ਗੱਬਣ ਪਹਿਲਾਂ ਤਾਂ ਵੀਰੇ ਅੱਜ ਦੇ ਲਾਟ ਨਾਲੋਂ ਸਾਰਿਆਂ ਨਾਲੋਂ ਵੱਡੀ ਆ। ਕਿੰਨਾ ਕੱਦ ਹੋਊ ਬਾਈ ਇਹਦਾ?
ਪੰਜ ਫੁੱਟ ਬਾਈ ਜੀ।
ਹੋਊਗਾ ਹਨਾ।
ਬਸ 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 ਮੇਰਾ ਪੁੱਤ।
ਕੁਆਲਿਟੀ ਘੋੜੀ ਵਰਗੀ ਆ ਹਨਾ। ਹੁਸਨ ਬਾਹਲਾ ਬਾਈ ਵੈੜ ਤੇ, ਦੇਖੋ ਉਹਦਾ ਗੁੱਠ ਜੇ ਚ ਖੜੀ ਉਹੀ ਨਹੀਂ ਦੀਂਦੀ ਸੀਗੀ। ਦੇਖੋ ਵੀਰੇ ਕਰਾਉਂਦੀ ਆ ਨਾ ਗੱਲਾਂ।
ਬਰਾੜ ਸਾਹਿਬ ਜਿੱਥੋਂ ਲਈ ਆ, ਉਹ ਬੰਦੇ ਨੇ ਗਊ ਤੇ ਹੱਥ ਧਰਤਾ ਏ, ਕਹਿੰਦਾ ਬਾਈ ਪਲੋਣ ਦਾ ਹੇਠੋਂ ਮੈਂ ਬੱਤੀ ਲੀਟਰ ਦੁੱਧ ਚੋ ਲਿਆ।
ਹੂੰ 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 ਦਿੱਤਾ ਉਹ ਕੋਈ ਸ਼ੱਕ, ਐਡੀ ਵੈੜ ਨਾ ਕੱਢਿਆ ਫਿਰ ਕੱਢਣਾ ਵੀ ਕਿਨੇ।
ਬਾਕੀ ਬਾਈ ਰੇਲ ਗੱਡੀ ਦੇ ਡੱਬੇ ਜਿੱਡੀ ਆ, ਛੋਟੇ ਹਾਥੀ 'ਚ ਗੁੱਠ 'ਚ ਗੁੱਠ ਬੰਨਣੀ ਪੈਣੀ ਆ, ਐ ਨਹੀਂ ਗੱਲ ਹੈਗੀ।
ਹੂੰ ਹੁਸਨ ਬਾਹਲਾ ਵੈੜ ਤੇ, ਮਾੜਾ ਬੰਦਾ ਖੋਲ ਕੇ ਨਹੀਂ ਬੰਨ ਸਕਦਾ।
ਹਾਂ, ਹਜੇ ਬਰਾੜ ਸਾਹਿਬ ਇਹਦੇ ਵੈੜ ਦੇ ਦਿਨ ਬਈ ਇਹਦੇ ਡੇਟ ਦੇ ਹਿਸਾਬ ਨਾਲ ਪੂਰੇ ਦਸ ਪਏ ਆ।
ਇਹ ਆਏ ਨਹੀਂ ਬਈ ਉਦਾਂ ਹੀ ਬੰਦਾ ਲੈ ਜੂ। ਕਿੰਨੇ ਪਏ ਆ ਹਜੇ?
ਹਾਂ, ਇਹਦਾ ਮੰਡੀ ਛੱਡਣੀ ਸੀਗੀ, ਮੈਂ ਚੱਲ ਘਰੇ ਹੀ ਨਹੀਂ ਅੱਜ ਦੋ ਝੁੱਟ।
ਠੀਕ ਆ। ਹੂੰ ਹੂੰ ਇਹੋ ਜਿਹੇ ਨਗੀਨੇ ਕਿੱਥੇ ਮਿਲਦੇ।
ਪਰ ਆਏਂ ਨੀ ਗੱਲ ਹੈਗੀ ਬਾਈ, ਜਿਹੜਾ ਲੈ ਗਿਆ ਉਹ ਗਾਈਆਂ ਜਿੰਨਾ ਕਰਮ ਵਾਲੀ ਦੁੱਧ ਪਿਆਊਗੀ, ਮਹਾਰਾਜ ਉਹਦੀ ਲੰਮੀ ਉਮਰ ਕਰੇ ਕਰਮ ਵਾਲੀ ਦੀ।
ਹੂੰ ਹੂੰ
ਆਹ ਇਹਦਾ ਪੀਸ ਨਹੀਂ ਹਜੇ ਘਰੇ ਪਿਆ ਹੀਰਾ।
ਨਾ ਜੀ ਨਾ, ਕੁਆਲਿਟੀ ਚੈੱਕ ਕਰੋ। ਇਹ ਲੰਮੀ ਲੈ ਜੀ, ਥੋੜੀ ਜਿਹੀ ਲੰਮੀ ਤੋਰ ਕੇ ਦਿਖਾ ਦੇ ਇਹ।
ਆ ਜਾ ਪੁੱਤ, ਥੋੜਾ ਪਿੱਛੋਂ ਜੈ ਵਧੀਆ।
ਮੈਂ ਕਹਾ ਮੈਂ ਨਗੀਨ ਡਰਦੀ ਆ ਨਾ ਕੈਮਰੇ ਵਗੈਰਾ ਤੋਂ।
ਹਾਂ, ਬਾਕੀ ਬਰਾੜ ਸਾਹਿਬ ਥਾਣ ਵੇਖ ਕਿੱਦਾਂ ਚੰਗਾ ਲੱਗਾ ਬੱਚੀ।
ਹੂੰ ਉਹ ਵੀ ਆਪਾਂ ਦਿਖਾਵਾਂਗੇ, ਬੰਨ ਕੇ ਦਿਖਾਵਾਂਗੇ ਸਾਰਾ ਕੁਝ।
ਹਾਂ,
ਪਹਿਲਾਂ ਚਾਰੇ ਪਾਸੋਂ ਵੈੜ ਦਿਖਾ ਦੇਗੇ, ਕੁਆਲਿਟੀ ਕਰੋ ਚੈੱਕ। ਜੇ ਬਈ ਜਮਾ ਡਾਲਿਆਂ ਤੇ ਫਸੀ ਦੀ ਵੀਡੀਓ ਪਾਉਂਦੀ ਤਾਂ ਲੱਤਾਂ ਚੌੜੀਆਂ ਕਰ ਕਰ ਤੁਰਨਾ ਸੀ।
ਪਾਵਾਂਗੇ ਬਾਈ ਜੇ ਰਹਿ ਗਈ ਤਾਂ ਆਪਾਂ ਇਹ ਤਾਂ ਹੈ ਨਹੀਂਗਾ ਬਈ ਵੀਡੀਓ ਪਾਤੀ ਤੇ ਵੀ ਦੇਤੀ, ਜੇ ਮੁੱਲ ਮਿਲੂਗਾ ਤਾਂ ਤਾਂ ਦੇਣੀ ਆ, ਨਹੀਂ ਚਵਾ ਕੇ ਆਪਾਂ ਲੈ ਵੀ ਚਵਾਈ ਕਰਾਉਣੀ ਆ ਇਸੇ ਚੈਨਲ ਤੇ।
ਹੂੰ ਹੂੰ ਕੱਚਾ ਨਹੀਂ ਕੱਤਦੇ। ਹੂੰ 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 ਚੰਗੀ ਚੰਗੀ ਚੀਜ਼ਾਂ ਦਾ ਇਹਨੂੰ ਨਾ ਬਾਹਰ ਹੀ ਬੰਨ ਲਈ, ਬਾਹਰ ਬੰਨ ਲੈ ਇਹਨੂੰ, ਇੱਥੇ ਬੰਨ ਲਾ ਬਈ ਪਿੱਛੇ ਹੀ ਇਹਨੂੰ ਆਪਾਂ ਥਾਂ।
ਆਪਾਂ ਨੂੰ ਇੰਨਾ ਮਾਣ ਹੈਗਾ ਉੱਤੇ, ਐ ਨੀ ਗੱਲ ਹੈਗੀ ਮਾੜਾ ਚੰਗਾ ਵੀ ਅੰਦਰ ਬੰਨਣਗੇ ਮਾੜਾ ਛਾਵੇਂ ਜੇ।
ਨਹੀਂ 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 ਇੱਥੇ ਬੰਨ ਦੋ ਵੀਰੇ, ਆਪਾਂ ਸ਼ਾਰਟ ਵੀ ਲੈਣਾ ਬਾਅਦ ਚ। ਇੱਥੇ ਆਪਾਂ ਥਣ ਥੁਣ ਦਿਖਾ ਦਈਏ, ਇੱਥੇ ਬੰਨ ਦੋ, ਕੋਈ ਗੱਲ ਨਹੀਂ, ਚੈੱਕ ਕਰਾ ਦਈਏ ਚਾਰੇ ਪਾਸੋਂ ਵੈੜ ਨੂੰ।
ਨਾੜਾਂ ਨੂੰ ਬਣਾ ਦੇਖ ਬਰਾੜ ਸਾਹਿਬ ਦੋਨੇ ਪਾਸੇ ਬੱਚੀ।
ਹੂੰ ਲਓ ਜੀ, ਆਹ ਕਰੋ ਚੈੱਕ ਥਣ। ਪਹਿਲਾਂ ਤਾਂ ਤੁਸੀਂ ਥਣ ਵੇਖੋ ਆ।
ਬਾਕੀ ਆ ਥਾਣ ਨਹੀਂ ਮਿਲਦਾ ਮਾੜਾ ਵੇਖੀ।
ਹੂੰ ਬੈਕ ਸਾਈਡ ਤੋਂ ਚੈੱਕ ਕਰ ਲਓ ਤੇ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ।
ਹੋ ਜਾ ਪੁੱਤ ਪਿੱਛੇ ਨੂੰ ਹੋ ਜਾ।
ਕੋਈ ਗੱਲ ਨਹੀਂ, ਪੋਸਟ ਕਰਦੀ ਆ। ਲਓ ਜੀ, ਹੁਣ ਚੈੱਕ ਕਰੋ ਥਣ।
ਮੈਂ ਕਿਹਾ ਮੁੱਠੀ ਵਾਲਾ ਥਣ, ਹਵਾਨੇ 'ਚ ਹਜੇ ਢਿੱਲ ਆ ਤੇ ਵੇਨ ਜਾਂ ਫੇਰ ਵੀ ਫੁੱਲ ਉਫਰੀਆਂ ਪਈਆਂ, ਤੇ ਜਿੱਦੇ ਵੀਰੇ ਜਮਾ ਫਸੀ ਖੜੀ ਹੋਈ ਤੇ ਉਹਦੇ ਗੱਲਬਾਤ ਕਰਾਊਗੀ ਵੈੜ। ਇੱਧਰ ਨੂੰ ਕਰਦੀ ਇਹਦੀ ਫੇਸ ਕੁਆਲਿਟੀ।
ਬੂਥੀ ਵੇਖ ਬਰਾੜ, ਬੋਦੀ ਵੇਖ ਵੱਛੀ ਦੀ।
ਕਿੰਨੇ ਦੀ ਉਮੀਦ ਆ ਬਾਈ ਹੁਣ ਇਹ ਤੋਂ?
ਬਾਈ ਬਰਾੜ ਸਾਹਿਬ, ਮੈਂ ਬਾਹਲਾ ਨਹੀਂ ਕਹਿੰਦਾ,
ਹੂੰ
ਬਾਕੀ ਦੁੱਧ ਹੁੰਦਾ ਬਈ ਸੇਵਾ ਦਾ।
ਹੂੰ
ਇਹ ਜਾ ਕੇ ਆਪਾਂ ਇਹਦੀ ਗਊ ਦੀ ਬਾਤ ਹੀ ਨਾ ਪੁੱਛੀ ਵੀ ਤੂੰ ਕਿਹੜੇ ਪਿੰਡੋਂ ਆਈ ਆ।
ਫੇਰ ਤਾਂ ਬਾਈ ਪਾਈਆ ਵੀ ਨਹੀਂ ਦੇਣਾ ਇਹਨੇ।
ਹਾਂ, ਫੇਰ ਨਹੀਂ ਇਹਦਾ ਬਾਈ ਜੀ ਪਸ਼ੂ ਨਾਲ ਜਿਹੜਾ ਪਸ਼ੂ ਹੁੰਦਾ ਦੁੱਧ ਉਹ ਚੋਂਦਾ।
ਹੂੰ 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 ਹੂੰ
ਜੇ ਅੱਕ ਕੇ ਬਈ ਚਿੱਟੇ ਪਾਲ ਕੇ ਤੇ ਬੂਟ ਚੰਗੇ ਕੱਸ ਲਗੇ, ਫੇਰ ਨਹੀਂ, ਫੇਰ ਨਹੀਂ।
ਨਾ ਜੀ ਨਾ, ਫੇਰ ਨਹੀਂ, ਫੇਰ ਨਹੀਂ ਦੁੱਧ ਕੱਢਦੀਆਂ, ਫੇਰ ਤਾਂ ਬਾਲਟੀਆਂ ਦੇ ਥੱਲੇ ਹੀ ਲਿਬੜਦੇ ਆ।
ਹਾਂ ਬਾਈ, ਬਾਹਲਾ ਨਹੀਂ ਕਹਿੰਦਾ, ਚੌਂਤੀ ਪੈਂਤੀ ਲੀਟਰ ਆਪਾਂ ਕਹਿੰਦੇ ਹਾਂ ਘੱਟ ਤੋਂ ਘੱਟ ਨਾਰਮਲ ਸੇਵਾ ਨਾਲ।
ਹੂੰ ਹੂੰ ਹੂੰ
ਜੇ ਚੰਗੀ ਬੰਦਾ ਕੋਈ ਠਰਕੀ ਬੰਦਾ ਮਿਲ ਗਿਆ, ਇਹਦਾ ਪਤਾ ਨਹੀਂ ਗਰਮ ਵਾਲੀ ਚਾਲੀ ਕਿਲੋ ਚਵਾ ਦੇ ਚਵਾਈ ਦੇਵੇ ਬੰਦਾ।
ਹੂੰ ਸਾਂਭਣ ਵਾਲਾ ਹੋਵੇ ਬੰਦਾ।
ਬਈ ਯਾਰ ਗੱਲ ਸੁਣ, ਗਊ ਦੇ ਤਾਂ ਗਾਂ ਦੇ ਕਹਿੰਦਾ ਦੁੱਧ ਮੂੰਹ 'ਚ ਹੱਥ ਆ, ਦੁੱਧ ਆ ਗਿਆ।
ਹੂੰ ਹੂੰ ਫਿਰ ਇਹਦੀ ਡਿਮਾਂਡ ਹੁਣ ਕੱਚੀ ਆ,
ਹਾਂ, ਡਿਮਾਂਡ ਵੀਰੇ ਫੋਨ ਤੇ ਹੀ ਕਰਾਂਗੇ,
ਕਿਉਂਕਿ ਸਮਾਂ ਲੈਂਦੀ ਆ ਹਜੇ।
ਕਿਉਂਕਿ ਅੱਜ ਦਾ ਰੇਟ ਅੱਜ ਕਰਾਂਗੇ, ਕੱਲ੍ਹ ਦਾ ਕੱਲ੍ਹ ਕਰਾਂਗੇ।
ਹੂੰ ਹੂੰ ਪਰ ਛੱਡਣੀ ਨਹੀਂ ਮੇਰੇ ਹਿਸਾਬ ਨਾਲ ਕਿਸੇ ਸ਼ੌਂਕੀ ਬੰਦੇ ਨੇ।
ਜਿਵੇਂ ਜਿਵੇਂ ਆਵੇ ਰੰਗ ਵਿਖਾਊਗੀ ਗਊ। ਬਾਈ ਗੱਲ ਸੁਣ ਲੈ ਮੇਰੀ, ਲੋਕ ਬਈ ਹੁਣ ਸਿਆਣੇ ਹੋ ਗਏ।
ਹੂੰ ਹੂੰ
ਅੱਗੇ ਲੋਕ ਸੀਗੇ ਬਈ ਪੱਚੀ ਤੀਹ ਹਜ਼ਾਰ, ਚਾਲੀ ਪੰਜਾਹ ਲਾਉਂਦੇ ਸੀ ਐਂਡ।
ਹੂੰ
ਹੁਣ ਲੋਕ ਕਹਿੰਦੇ ਆ ਬਈ ਹੁਣ ਵਿਹਲੇ ਹੈਗੇ ਆ, ਕਣਕਾਂ ਹੋਈਆਂ ਵਾ ਹਨਾ, ਸਾਰਾ ਕੁਛ ਹੋਇਆ ਵਾ, ਸਾਂਭ ਸੰਭਾਲਤੇ ਆ ਬਈ।
ਹੂੰ ਸਾਂਭ ਸੰਭਾਲ ਹੋਈ ਵੀ ਆ।
ਹੁਣ ਚਾ ਚੰਗਾ ਹੁਣ ਬਈ। ਬਾਕੀ ਲੋਕਾਂ ਨੂੰ ਅੱਗੇ ਸੀਗਾ ਦੌਰ ਬਾਹਰ ਦਾ, ਹੁਣ ਬਾਹਰ ਵਾਲੇ ਪਾਸੇ ਹੈ ਨਹੀਂ ਧਿਆਨ।
ਹੂੰ ਉਹ ਸਤਿ ਸ੍ਰੀ ਅਕਾਲ ਹੀ ਉਧਰ ਦਾ।
ਹੁਣ ਸਤਿ ਸ੍ਰੀ ਅਕਾਲ ਹੋ ਗਈ ਬਾਈ। ਮੈਂ ਵੀ ਮੱਛੀ ਵਾਂਗੂ ਪੱਤਣ ਚੱਟ ਕੇ ਇੱਥੇ ਖੜਾ ਬਾਈ, ਮੈਂ ਵੀ ਬਾਹਰ ਜਾ ਕੇ ਧੱਕੇ ਖਾ ਕੇ ਵੇਖ ਲਏ ਆ।
ਹੂੰ ਹੂੰ ਹੈ ਨਹੀਂ ਕੁਛ।
ਐਂ ਨਹੀਂ ਗੱਲ ਹੈਗੀ ਵੀ ਮੈਂ ਤੇ ਪਸ਼ੂਆਂ 'ਚ ਹੀ ਫਿਰਦਾ, ਮੇਰਾ ਵੀ ਮੱਛੀ ਵਾਂਗੂ ਪੱਤਣ ਚੱਟੇ ਆ, ਮੈਂ ਸਾਰੀ ਦੁਨੀਆ ਘੁੰਮਿਆ ਆ।
ਹੂੰ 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 ਕੇਰਾ ਤਾਂ ਤੂੰ ਵੀ ਸਿਰੇ ਤੇ ਜਾ ਕੇ ਖੜਾ ਹੈ।
ਹਾਂ ਹਾਂ, ਜਦੋਂ ਤੁਰੇ ਜਾਂਦੇ ਨੇ ਪੋਪਲੀ ਬਣਾ ਕੇ ਰੋਟੀ ਖਾਣੀ ਪੈਂਦੀ ਉੱਥੇ। ਐਂ ਨਹੀਂ ਗੱਲ ਹੈਗੀ ਮਾਤਾ ਵੀ ਬੈੱਡ ਤੇ ਬੈਠੇ ਨੂੰ ਬਈ ਗਰਮ ਗਰਮ ਖਵਾ ਦੂਗੀ ਤਵੇ ਤੋਂ ਲੈਂਦੀਆਂ, ਉਵੇਂ ਨਹੀਂ ਮਿਲਦੀਆਂ ਉੱਥੇ।
ਹੂੰ ਗਰਮਾ ਗਰਮ ਮਿਲੋ। ਹੂੰ ਪੰਜਾਬ ਪੰਜਾਬ ਹੀ ਆ।
ਹਾਂ
ਡਿਮਾਂਡ ਇਹਦੀ ਫੋਨ ਤੇ ਆ, ਪਰ ਕੱਚੀ ਦੀ ਅੱਜ ਆ, ਤਿਆਰ ਹੋਈ ਦੀ ਕੱਲ ਆ।
ਹਾਂਜੀ ਹਾਂਜੀ।
ਨਗ ਨੰਬਰ ਆ ਗਿਆ ਵੀਰੇ ਪੰਜ। ਇਹ ਵੀ ਗੱਭਣ ਆ।
ਇਹ ਗੱਭਣਾ ਵੀਰ, ਇਹ ਵੀਰੇ ਤੀਜਾ ਸੂਆ ਓਰੀਜਨਲ ਸੂੰਦੀ ਆ ਬੱਚੀ,
ਹੂੰ ਠੀਕ ਆ।
ਆਈ ਪੂਰੀ ਤਸੱਲੀ ਨਾ।
ਹੂੰ
ਚੌਵੀ ਪੱਚੀ ਲੀਟਰ ਬਾਈ ਦੁੱਧ ਚਵਾ ਦਿੰਦੀ ਆ, ਦੂਜੇ ਸੂਏ ਚਵਾ ਤਾ ਬੈੜ ਨੇ।
ਹੂੰ
ਬਾਕੀ ਜਾਤ ਕੁਆਲਿਟੀ ਤੇ ਵਜਨ ਤੋਂ ਬੈਠ ਤੋਂ ਦੇਖ ਹੀ ਲੈਣਾ
ਪੂਰੀ ਚੰਗੀ ਆ।
ਯਾਰ, ਤੂੰ ਦੇਖ ਲਾ ਵੀ ਗੋਲੇ ਵਰਗੀ ਪਈ ਆ ਬੈੜ, ਕਿਸੇ ਪਾਸੋਂ ਕਮੀਆਂ ਦਾ ਬਰਾੜ ਸਾਹਿਬ ਦੱਸਦੀ ਮੈਨੂੰ।
ਹੂੰ ਨਾ ਜੀ ਨਾ।
ਬਾਕੀ ਚਾਰੂ ਕਰਮ ਵਾਲੀ ਇੰਨੀ ਆ, ਦੋ ਗਾਈਆਂ ਦੇ ਵਿੱਚ ਇਕੱਠੇ ਖਵਾਇਆ
ਹੂੰ ਠੀਕ ਆ,
ਇਹਦਾ ਪਾਸੇ ਬੰਨਣੀ ਪੈਂਦੀ ਪੱਟਾਂ ਤੋਂ ਵੀ ਬਾਹਲੀ ਨਾ ਔਖੀ ਹੋਵੇ।
ਠੀਕ ਆ।
ਖਾਂਦੀ ਪੀਂਦੀ ਜਿਹੜਾ ਜਾਨਵਰ ਯਾਰ ਖਾਂਦਾ ਪੀਂਦਾ ਦੁੱਧ ਸੋਹਣਾ ਦਊਗਾ ਬਾਈ ਯਾਰ।
ਉਹਨੂੰ ਤਾਂ ਕਿਹੜੀ ਦਿੱਕਤ ਵਾਲੀ ਗੱਲ ਆ। ਹੂੰ
ਬਾਕੀ ਬਰੀਕ ਇੰਨੀ ਆ ਕਰਮ ਵਾਲੀ, ਤੇਰੀ ਕਾ ਡਰ ਜਾ ਪਿੰਡਾ ਇਹਦਾ।
ਖਾਊ ਤਾਂ ਹੀ ਦੁੱਧ ਦੇਊ, ਜਿਹਨੇ ਖਾਧਾ ਹੀ ਨਾ ਦੁੱਧ ਵੀ ਕਿੱਥੋਂ ਕੱਢ ਦੂੰ।
ਹਾਂ,
ਮੋੜ ਲਿਆ
ਅਜੇ ਬਰਾੜ ਸਾਹਿਬ ਇਹਦੇ ਮੰਨ ਕੇ ਚੱਲ ਦਸ ਦਿਨ ਹੀ ਇਹਦੇ ਪਏ ਆ ਬੱਚੀ ਦੇ।
ਇਹਦੇ ਖੁੱਲ੍ਹਾ ਹੀ।
ਹਾਂ, ਖੁੱਲਾ ਹੀ ਦਸ ਦਿਨ ਪਏ।
ਹੂੰ ਯਾਰ ਬਾਈ ਜਿਹੜੇ ਦਿਨ ਹੁੰਦੇ ਆ, ਜੇ ਦੋ ਦਿਨ ਵੱਧ ਵੀ ਲੈ ਜੂ ਤਾਂ ਉਹਦਾ ਨੁਕਸਾਨ ਥੋੜੀ ਆ, ਕੋਈ ਫਾਇਦਾ ਹੀ ਆ। ਉਨੀ ਸੋਹਣੀ ਭਰ ਜੂ, ਹੋਰ ਭਰ ਜੂ। ਦਿਨ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਬਾਈ ਗੱਲ ਸੁਣ, ਕਈ ਵਾਰੀ ਪਸ਼ੂ ਸੀ ਲਾ ਕੇ ਦੋ ਚਾਰ ਦਿਨ ਵੱਧ ਵੀ ਕੱਢ ਹੀ ਲੈਂਦਾ।
ਹੂੰ
ਕਈ ਭੈਣ ਭਰਾ ਬਾਈ ਫੋਨ ਲਾ ਕੇ ਕਹਿੰਦੇ ਬਾਈ ਤੂੰ ਇੰਨੇ ਦਿਨ ਕਹਿੰਦਾ ਸੀਗਾ।
ਹੂੰ ਹਿੱਲ ਜੁੱਲ ਕੇ ਸੂ ਵੀ ਪੈਂਦਾ ਕਈ ਵਾਰ।
ਕਈ ਵਾਰ ਬਾਈ ਜਾਨ ਸਾਰ ਵੀ ਸੂ ਪੈਂਦੀਆਂ। ਆਪਾਂ ਤਾਂ ਬਾਈ ਹੁਣ ਹੱਥੀਂ ਟੀਕੇ ਭਰਾਏ ਇਹਨਾਂ ਦੇ ਕਰਮ ਵਾਲੀਆਂ ਦੇ ਹਨਾ, ਜਿਵੇਂ ਅਗਲਾ ਦੱਸ ਦਿੰਦਾ ਆਪਾਂ ਉਵੇਂ ਦੱਸ ਦਿੰਦੇ ਆ।
ਹਾਂ, ਕਈ ਵਾਰ ਦਸ ਦਿਨ ਪਏ ਹੁੰਦੇ ਆ। ਹੂੰ ਹੂੰ
ਆਪਾਂ ਵੀ ਹੱਥੀਂ ਦੇ ਟੀਕੇ ਭਰਾਏ ਨੇ ਇਹਨਾਂ ਦੇ। ਪਰ ਇੰਨੀ ਗੱਲ ਹੈਗੀ ਆ, ਆਈਆਂ ਜਮਾਂ ਕੱਚੇ ਕਿੱਲੇ ਦੋਵਾਂ ਜ਼ਿਮੀਂਦਾਰ ਦੇ ਘਰੋਂ ਆਈਆਂ, ਠੰਡੀਆਂ ਸੀ ਲੈਂਦੀਆਂ ਕਰਮ ਵਾਲੀਆਂ ਜਿੰਨੀਆਂ ਕਹਿ ਲਾ, ਜਿਵੇਂ ਮਰਜ਼ੀ ਨਵਾਈ ਧਵਾਈ ਆ।
ਹੂੰ ਹੂੰ ਠੀਕ ਆ, ਠੀਕ ਆ।
ਲੈ ਮਾਰ ਦੇ ਕੈਮਰਾ, ਕੋਈ ਲੇਵਾ ਵਿਖਾ ਦੇ ਮਗਰੋਂ, ਕੋਈ ਸਾਈਡ ਬਾਈ ਹੈਗੀ ਬੈਠ ਨੂੰ।
ਹੂੰ ਹੂੰ
ਪੂਰੇ ਫੈਕਸ ਆਰਡਰ ਦੀ ਬੱਚੀ ਆ।
ਜਾਇਜ਼ ਡਿਮਾਂਡ ਦੀ ਜਾਇਜ਼ ਜਮ
ਇਹਦਾ ਬਾਈ ਮੁੱਲ ਪਚਾਸੀ ਆ।
ਹੋ ਜੂ ਮਾੜਾ ਮੋਟਾ।
ਹਾਂ, ਕਰ ਦਾਂਗੇ ਮਾਨਤਾਨ
ਠੀਕ ਹੈ ਜੀ। ਜੇ ਕੋਈ ਜੋੜਾ ਮਿਲਾ ਕੇ ਲੈ ਜੇ।
ਬਾਈ ਜੀ, ਜੋੜਾ ਲਊਗਾ ਫੁੱਲ ਮਾਨਤਾਨ ਕਰਾਂਗੇ, ਐਂ ਨਹੀਂ ਗੱਲ ਹੈਗੀ ਬਈ ਜਿਹੜੇ ਮੰਗ ਲਏ ਉੱਥੇ ਅੜੇ ਰਹਿਣਾ।
ਹੂੰ
ਬਈ ਭੈਣ ਭਰਾ ਆਏਗਾ ਆਏ ਦਾ ਘਰੇ ਦਾ ਫੁੱਲ ਮਾਨਤਾਨ ਕਰਾਂਗੇ, ਐਂ ਨਹੀਂ ਗੱਲ ਹੈਗੀ ਵੀ ਉੱਥੇ ਜੰਮੇ ਰਹੋ।
ਹੂੰ ਹੂੰ ਹੂੰ
ਆਪਾਂ ਵੀ ਲੈਣ ਜਾਂਦੇ ਹਾਂ, ਅਗਲਾ ਆਪਣਾ ਮਾਨਤਾਨ ਕਰਦਾ ਘਰੇ ਗਿਆ ਦਾ।
ਹੂੰ ਚਲੋ
ਐਂ ਨਹੀਂ ਗੱਲ ਹੈਗੀ ਵੀ ਦਸ ਵੀਹ ਹਜ਼ਾਰ ਮੈਂ ਬੱਟਾ ਪਾ ਲੂੰਗਾ, ਇੰਨਾ ਨਹੀਂ ਹੁੰਦਾ।
ਅੱਧ 'ਚ ਹੀ ਬੈਠਾ ਹੋਵੇ ਬੰਦਾ ਕੋਈ, ਉਹ ਗੱਲ ਨਹੀਂ।
ਹਾਂ,
ਚਲੋ ਮਾਣ ਤਾਣ ਹੋ ਜਾਊਗਾ। ਜੇ ਦੋ ਲੈ ਜੂ ਤਾਂ ਪੂਰਾ ਜ਼ਿਆਦਾ ਹੋ ਜੂ, ਇੱਕ ਚ ਉਹੋ ਜਿਹਾ ਹੋ ਜਾਊਗਾ।
ਮਾਨਤਾਨ ਹੋ ਜੂ, ਕਿਰਾਏ ਭਾੜੇ 'ਚ ਵੀ ਮਾਨਤਾਨ ਕਰਾ ਦੂੰ ਖੁੱਲ੍ਹਾ, ਕਿਉਂਕਿ ਗੱਡੀਆਂ ਆਪਣੇ ਹੈਗਾ ਉਹਦੇ ਭਾਈ ਆ ਜਿਹੜੇ ਆਪਣੇ ਪੱਕੇ ਆਉਂਦੇ ਆ, ਗੇੜੇ ਲਾਉਂਦੇ ਆ।
ਹੂੰ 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 ਹੂੰ
ਕਿਰਾਏ 'ਚ ਫਾਇਦਾ ਫੁੱਲ ਕਰ ਦੂੰਗਾ, ਪਰ ਭਾਲੀ ਪਾਸੋਂ ਟਰਾਈ ਕਰ ਲੈਣ, ਕਿਰਾਏ ਦਾ ਫਾਇਦਾ ਪੂਰਾ ਕਰਾ ਦੂੰਗਾ।
ਹੂੰ ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।